ਕੀ ਮੱਕੀ ਦਾ ਅਚਾਰ ਪਾਉਣੇ ਆ।
ਓਕੇ ਜੀ।
ਉਹ ਮਸ਼ੀਨ ਵਾਲਾ ਵੀਰ, ਉਹਨਾਂ ਵਾਸਤੇ ਵਧੀਆ ਬੈਸਟ ਟਰੈਕਟਰ ਹੈ ਜੀ।
ਓਕੇ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਈ ਤਾਂ ਜਹਾਜ਼ ਹੀ ਲੱਗਦਾ ਉੱਪਰ ਬਹਿ ਗਏ ਯਾਰ।
ਹਾਂ ਹਾਂ ਵੀਰੇ, ਜਹਾਜ਼ ਵਾਲਾ ਹੀ ਕੰਮ ਆ, ਹਾਂ।
ਹੈ ਜੀ? ਸਹੀ।
ਜੱਗੂ ਵੀਰੇ, ਇਹਦੇ ਨਾਲ ਤਾਂ ਮੱਥੇ ਹੀ ਟੇਕੇ ਨੇ ਯਾਰ ਵੀਰੇ ਨੇ ਸਾਡੇ ਨੇ।
ਅੱਛਾ, ਠੀਕ ਆ।
ਹਾਂ, ਮਾਰਕਾ 2023 ਆ, ਲਿਆ 24 ਚ ਤਾਂ, ਪਰ ਟਾਇਰ ਦੇਖ ਲੈ ਨਾਲ ਦੇ ਹੁਣ ਵੀ 98 ਪੈਸੇ ਕਹਿ ਸਕਦੇ ਆ ਟਰੈਕਟਰ ਦੇ ਆਪਾਂ।
24 'ਚ, ਠੀਕ ਹੈ ਜੀ। 98 ਹੀ ਖੜੇ ਆ, ਪੱਕੀ ਗੱਲ ਹੈ।
ਭੋਲੇ ਵੀਰੇ, ਰਿੰਮਾਂ ਦੀਆਂ ਗੁੱਲੀਆਂ ਦਾ ਦਿਖਾ, ਨਿਕਲ ਵੀ ਉੱਕਣੇ ਹੀ ਪਿਆ ਹਲੇ ਆਪਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਵੀਰੋ ਅੱਜ ਆਪਾਂ ਫੇਰ ਪਹੁੰਚ ਗਏ ਜੀ ਸਮਰਾਲੇ ਗਿੱਲ ਐਂਡ ਕਲੇਰ ਵਾਲਿਆਂ ਦੇ। ਸਭ ਤੋਂ ਪਹਿਲਾਂ ਮਿਲਾਉਂਦੇ ਹਾਂ ਲੱਕੀ ਬਾਈ ਨੂੰ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ। ਹਾਂ ਵਧੀਆ ਵੀਰੇ, ਵਧੀਆ, ਠੀਕ ਠਾਕ ਵੀਰੇ।
ਤੇ ਬਾਈ ਕੋਲ ਆ ਤਕਰੀਬਨ ਬਾਈ ਮਹੀਨਾ ਹੋ ਗਿਆ, ਮਹੀਨੇ ਬਾਅਦ ਆਏ ਆ ਬਾਈ ਕੋਲ ਗੇੜਾ ਮਾਰਿਆ। ਤੇ ਬਾਈ ਕੋਲ ਟੋਟਲੀ ਨਵੇਂ ਨਵੇਂ ਟਰੈਕਟਰ ਆਏ ਹੋਏ ਨੇ। ਪਹਿਲਾਂ ਆਪਾਂ ਤੁਹਾਨੂੰ ਆਹ ਚਾਰ ਟਰੈਕਟਰ ਦਿਖਾਉਣੇ ਆ ਜੀ, ਹਾਲੈਂਡ 3630, ਨੋਵੋ 655, ਹਾਲੈਂਡ 9010 ਤੇ ਮਹਿੰਦਰਾ 585। ਲੱਕੀ ਬਾਈ ਇਹ ਤੋਂ ਸ਼ੁਰੂ ਕਰਦੇ ਹਾਂ ਆਪਾਂ।
ਹਾਂਜੀ ਵੀਰੇ।
ਬੋਲੇ ਬਾਈ ਇੱਧਰ ਨੂੰ ਆ ਜਾ ਮਾੜਾ ਨੇੜੇ ਜਿਹੇ ਨੂੰ, ਕੋਲੋਂ ਐ ਚੰਗੀ ਤਰ੍ਹਾਂ ਟਰੈਕਟਰ ਦਿਖਾ ਦਿਓ, ਠੀਕ ਹੈ ਜੀ, ਕਿਉਂਕਿ ਆਪਣੇ ਵੀਰ ਦੂਰੋਂ ਬਹੁਤ ਸਾਰੇ ਵੀਰ ਵੀਡੀਓ ਦੇਖਦੇ ਆ ਵੀ ਉਹਨਾਂ ਦੀ ਵੀਡੀਓ ਤੇ ਤਸੱਲੀ ਹੋ ਜਾਵੇ। ਬਾਕੀ ਤਾਂ ਜਦੋਂ ਟਰੈਕਟਰ ਜਿਹੜਾ ਸੌਦਾ ਹੋਣਾ ਤੁਸੀਂ ਆ ਕੇ ਕੋਲੋਂ ਪਾਸ ਕਰਨਾ। ਲੱਕੀ ਬਾਈ ਇਹਦੇ ਬਾਰੇ ਦਿਓ ਜਾਣਕਾਰੀ, ਕਿਹੜਾ ਮਾਡਲ ਹੈ ਜੀ?
ਇਹ ਵੀਰ ਜੀ 2024 ਮਾਡਲ ਆ ਵੀਰੇ।
ਠੀਕ ਹੈ ਜੀ, 2024,
ਹਾਂਜੀ ਤੇ ਹਾਂਜੀ, ਥੋੜੇ ਘੰਟੇ ਚੱਲੇ ਆ ਹਲੇ ਜੱਗੂ ਵੀਰੇ, MRF ਨਹੀਂ ਮਿਟਿਆ ਟਾਇਰਾਂ ਤੋਂ।
ਠੀਕ ਹੈ ਜੀ,
ਆਹ ਦੇਖੋ, MRF ਵਾਲੇ ਟਾਇਰਾਂ ਤੇ ਆ।
ਓਕੇ ਜੀ, ਠੀਕ ਹੈ ਜੀ,
ਹਾਂਜੀ ਹਾਂਜੀ। ਤੇ ਇਹ ਵੀਰੇ ਨੇ ਜਿਹਨੇ ਟਰੈਕਟਰ ਆਪਾਂ ਲੈ ਕੇ ਆਏ ਨਾ, ਬਹੁਤ ਸ਼ੌਂਕੀ ਬੰਦਾ ਨੇ, ਟਾਇਰ ਵੀ ਵੀਰੇ 17 ਦੇ ਪਵਾਏ ਹੋਏ ਨੇ।
ਓਕੇ ਜੀ। ਅੱਛਾ, ਟਾਇਰ 17 ਦੇ ਪਏ ਹੋਏ ਜੀ।
17 ਦੇ, ਹਾਂਜੀ, ਇਹਨੂੰ 16 ਦੇ ਆਉਣੇ ਆ ਜੀ।
ਵੀਰੇ ਦਿਖਾ ਦਿਓ, ਦੇਖੋ 17 ਦੇ ਟਾਇਰ ਪਏ ਹੋਏ ਜੀ।
ਹਾਂਜੀ,
ਓਕੇ ਜੀ, ਠੀਕ ਹੈ ਜੀ,
17 ਦੇ ਟਾਇਰ ਪਏ ਹੋਏ ਨੇ ਵੀਰੇ। ਤੇ ਮੂਹਰਲੇ 9 5 24 ਦੇ ਆਉਣੇ ਆ ਇਹਦੇ।
ਓਕੇ ਜੀ,
ਇਹਦਾ 11 2 24 ਦੇ ਪਏ ਹੋਏ ਨੇ ਵੀਰੇ ਆਹ ਵਾਲੇ ਵੀ।
11 2 24 ਦੇ, ਠੀਕ ਹੈ ਜੀ।
ਹਾਂਜੀ, ਇਹ ਨਵਾਂ ਜਿੱਦਣ ਲਿਆ ਲੈਂਦੀ ਸਾਰੇ ਟਾਇਰ ਪਵਾਤੇ ਤੇ ਵੀਰੇ ਨੇ।
ਤਾਂ ਇਹਦੇ ਟਾਇਰ ਬਾਈ ਹੁਣ ਮੈਂ ਨਾ 56 ਵੀ ਨੂੰ ਵੀ ਇਹੀ ਆਉਂਦੇ ਨੇ ਨਾ, ਉਹਨੂੰ 18 ਦੇ ਆਉਂਦੇ ਕਿ ਇਹੀ ਆਉਂਦੇ?
ਨਹੀਂ, 56 ਵੀ ਨੂੰ 16 9 30 ਆ ਵੀਰੇ।
ਇਹਦੇ 16 ਨੂੰ 30 ਦੇ ਆਉਂਦੇ, ਠੀਕ ਆ।
ਹਾਂਜੀ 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 ਵੀਰੇ।
ਉਨਾ ਹੀ ਸਾਈਜ਼ ਹੋ ਗਿਆ ਮੰਨ ਲਓ ਇਹਦਾ ਵੀ, ਠੀਕ ਆ ਬਾਈ।
ਹਾਂਜੀ ਹਾਂਜੀ ਵੀਰੇ। ਬਾਕੀ ਵੇਟ ਬੂਟ ਲੱਗੇ ਹੋਏ ਨੇ ਟਰੈਕਟਰ ਨੂੰ ਵੀਰੇ।
ਓਕੇ ਜੀ।
ਹਾਂਜੀ।
ਵੇਟ ਬਾਈ ਨੂੰ 36 30 ਨੂੰ ਤਾਂ ਨਹੀਂ ਨਾਲ ਆਉਂਦੇ?
ਨਹੀਂ, ਨਾਲ ਨਹੀਂ ਆਉਂਦੇ ਵੀਰੇ, ਬਾਅਦ ਚ ਲਵਾਏ ਹੋਏ ਨੇ, ਐਕਸਟਰਾ ਲੱਗੇ ਹੋਏ ਨੇ ਵੀਰੇ।
ਅੱਛਾ, ਐਕਸਟਰਾ ਲੱਗਦੇ ਨੇ, ਠੀਕ ਹੈ ਜੀ, ਠੀਕ ਹੈ ਬਾਈ। ਚੱਲਿਆ ਕਿੰਨਾ ਕੁ ਹੋਊਗੀ ਇਹ?
ਇਹ ਵੀਰੇ 117 ਘੰਟੇ ਚੱਲੇ ਆ।
ਓਕੇ ਜੀ, 117 ਘੰਟੇ।
ਹਾਂਜੀ ਹਾਂਜੀ।
ਭੁੱਲੇ ਬਾਈ ਇੱਧਰੋਂ ਵੀ ਦਿਖਾ ਦੇ ਕੰਡੀਸ਼ਨ ਟਰੈਕਟਰ ਦੀ ਸਾਰੀ। ਲੋ ਜੀ ਬਾਈ, ਗਾਰੰਟੀ ਆ ਪੂਰੀ ਟਰੈਕਟਰ ਦੀ?
ਹਾਂ ਵੀਰੇ, ਗਾਰੰਟੀ ਆ।
ਠੀਕ ਹੈ ਜੀ। ਆ ਦੇਖੋ ਬਾਈ, ਲਿਫਾਫੇ ਲਫੂਫੇ ਜੇ ਉਦਾਂ ਹੀ ਚੜੇ ਹੋਏ ਨੇ ਟਰੈਕਟਰ ਤੇ, ਠੀਕ ਹੈ ਜੀ।
ਹਾਂਜੀ ਹਾਂਜੀ।
ਜਮਾਂ ਨਵਾਂ ਟਰੈਕਟਰ ਹੈ। ਟਾਇਰ ਬਾਈ ਕਹਿੰਦਾ 17 ਦੇ ਵੀਰ ਨੇ ਬਾਅਦ ਚ ਨਵੇਂ ਲਵਾਤੇ, ਮੁਰਲੇ ਵੀ ਬੜੇ ਪਾਤੇ। ਪਿੱਛੋਂ ਵੀ ਦਿਖਾ ਦਿਓ ਵੀਰੇ ਥੋੜੀਆਂ ਲਿੰਕਾਂ ਲੁੰਕਾਂ ਟਰੈਕਟਰ ਦੀਆਂ, ਜਮਾਂ ਸਾਫ ਪਈਆਂ। ਦੇਖੋ ਆਪਾਂ ਤੁਹਾਨੂੰ ਵੀਡੀਓ 'ਚ ਚੰਗੀ ਤਰ੍ਹਾਂ ਤਾਂ ਦਿਖਾ ਰਹੇ ਹਾਂ ਬਾਈ, ਠੀਕ ਹੈ ਜੀ। ਤੇ ਕਿਉਂਕਿ ਵੀਡੀਓ ਤੇ ਬੰਦਾ ਦੇਖ ਕੇ ਆਪਣਾ ਪੂਰੀ ਬੰਦੇ ਦੀ ਤਸੱਲੀ ਹੋ ਜਾਂਦੀ, ਫਿਰ ਬੰਦਾ ਆ ਕੇ ਟਰੈਕਟਰ ਕੋਲੋਂ ਆ ਕੇ ਦੇਖ ਕੇ ਪਾਸ ਕਰ ਲੈਂਦਾ। ਦੇਖੇ ਬਾਈ ਰੇਟ ਦੱਸ ਦਿਓ ਅੱਜ ਵੀਡੀਓ 'ਚ, ਬੰਦੇ ਪਹਿਲਾਂ ਤੁਹਾਡੇ ਕੋਲ ਵੀਡੀਓ ਬਣਾਈ, ਤੁਹਾਨੂੰ ਪਤਾ ਨਹੀਂ ਫੋਨ ਉੱਤੇ ਬੰਦੇ ਨੇ ਕਿਹਾ, ਮੈਨੂੰ ਬਹੁਤ ਨੇ ਕਿਹਾ ਵੀ ਤੂੰ ਅੱਧਾ ਘੰਟਾ 20 ਮਿੰਟ ਲਾਇਆ, ਇਹਦਾ ਰੇਟ ਨਹੀਂ ਦੱਸਿਆ, ਵੀ ਮੇਨ ਚੀਜ਼ ਰੇਟ ਹੁੰਦੀ ਹੈ।
ਠੀਕ ਹੈ ਵੀਰੇ।
ਹਾਂ, ਤੁਸੀਂ ਕੋਈ ਨਾ ਜੋ ਹੈਗਾ ਦਾ।
ਵੀਰੇ 2024 ਮਾਡਲ ਆ, 10.25 ਲੱਖ ਦੀ ਡਿਮਾਂਡ ਆ।
ਠੀਕ ਹੈ ਜੀ। ਓਕੇ ਜੀ।
ਬਾਕੀ ਜਿਹੜਾ ਮੇਰੇ ਵੀਰ ਦੀ ਵੀਡੀਓ ਦੇਖ ਕੇ ਆਊਗਾ, ਉਹਦਾ ਵੱਧ ਤੋਂ ਵੱਧ ਮਾਣ ਕੀਤਾ ਜਾਊਗਾ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਬਾਈ ਤੁਸੀਂ ਆਪਣਾ ਆਪੇ ਆਈਡੀਆ ਲਾ ਲਓ ਵੀ ਰੇਟ ਕਿੰਨਾ ਕੁ ਘਟ ਜਾਊਗਾ। 10.25 ਮੰਗਿਆ ਬਾਈ ਨੇ, ਠੀਕ ਹੈ ਜੀ।
ਹਾਂਜੀ।
ਵਧੀਆ ਮਾਣ ਤਾਣ ਹੋਊਗਾ ਖੁੱਲੇ ਦਿਲ ਨਾਲ ਐਨ, ਠੀਕ ਹੈ ਜੀ। ਤੇ ਉਹਦੇ ਬਾਅਦ ਆ ਗਿਆ ਜੀ ਨੋਵੋ 655 ਟੂ ਵੀਲ ਦੇ ਵਿੱਚ। ਬਾਈ ਜੀ ਇਹ ਮਾਡਲ ਜੀ?
ਇਹ ਮਾਡਲ ਹੈਗਾ ਵੀਰੇ 2018 ਦੀ ਮੈਨੂਫੈਕਚਰ ਆ, 2019 ਦੀ ਕਾਪੀ ਆ, ਜਲੰਧਰ ਨੰਬਰ ਆ।
ਠੀਕ ਹੈ ਜੀ। ਜਲੰਧਰ ਨੰਬਰ ਹੈ, ਠੀਕ ਹੈ ਜੀ।
ਹਾਂਜੀ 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 ਵੀਰੇ।
ਟੈਟੂ ਨਾਲ ਦੇ ਨੇ ਜੀ? ਓਕੇ ਜੀ।
ਹਾਂਜੀ
ਟਾਇਰਾਂ ਦੀ ਕੰਡੀਸ਼ਨ ਬਾਈ 75 ਪੈਸੇ ਹੋਊਗੀ, ਠੀਕ ਆ। ਟਰੈਕਟਰ ਓਰੀਜਨਲ ਲੱਗਦਾ ਸਾਰਾ ਹੀ। ਬਾਕੀ ਤੁਸੀਂ ਮੇਰਾ ਵੀਰ ਆ ਕੇ ਉਰੇ ਟਰੈਕਟਰ ਦੀ ਜਿੰਨੇ ਵੀ ਤੁਹਾਨੂੰ ਆਪਾਂ ਦਿਖਾਉਣੇ ਆ, ਤੁਸੀਂ ਆ ਕੇ ਤਸੱਲੀ ਕਰਿਓ, ਠੀਕ ਹੈ। ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਐਂ ਚੰਗੀ ਤਰ੍ਹਾਂ ਦਿਖਾਉਣੇ ਆ। ਬਾਈ ਚੱਲਿਆ ਚੁੱਲਿਆ ਬਾਈ ਇਹ ਕੁਛ ਮੀਟਰ ਤੇ ਦੇਖ ਲੈਣੇ ਬਾਈ।
ਵੀਰੇ, ਅੱਜ ਹੀ ਆਇਆ ਟਰੈਕਟਰ, ਮੀਟਰ ਤਾਂ ਮੈਂ ਵੀ ਨਹੀਂ ਦੇਖਿਆ ਯਾਰ।
ਠੀਕ ਹੈ ਜੀ, ਕਿਉਂਕਿ ਟਰੈਕਟਰ ਬਹੁਤ ਖੜੇ ਨੇ ਬਾਈ, ਯਾਦ ਵੀ ਨਹੀਂ ਰਹਿੰਦਾ ਹੈਗਾ ਇੰਨਾ। ਲਓ ਜੀ ਬਾਈ, ਮੀਟਰ ਤੇ ਬਾਈ 400 ਕੁਛ ਦੱਸਦਾ ਇਹ, ਹੋ ਸਕਦਾ ਬਾਈ।
1000 ਘੰਟੇ ਦਾ ਐਸਟੀਮੇਟ ਲਾ ਲਓ ਵੀਰੇ।
ਬਿਲਕੁਲ ਜੀ।
ਹਾਂਜੀ ਹਾਂਜੀ। ਵੇਟ ਬੂਟ ਲੱਗੇ ਹੋਏ ਨੇ ਭੋਲੇ ਵੀਰੇ, ਦੇਖ ਵੇਟ ਕਿੰਨੇ ਨੇ, ਦੇਖੋ ਪਲੇਟਾਂ।
ਬਾਈ ਵੇਟ ਦਾ 4 ਵੀਲ ਜਿੰਨੇ ਪਾਏ ਹੋਏ ਇਹਨੂੰ ਹੈ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ।
ਠੀਕ,
655 ਵੀਰੇ, ਮੈਕੋ ਪੰਪ ਵਾਲਾ।
ਓਕੇ ਜੀ।
ਹਾਂਜੀ ਹਾਂਜੀ। ਹੁਣ ਤਾਂ CRD ਆ ਗਿਆ ਨਾ ਇਹ। ਇਹ ਮੈਕੋ ਪੰਪ ਵਾਲਾ ਵੀਰੇ ਟਰੈਕਟਰ।
ਠੀਕ ਹੈ ਜੀ। ਇਹਦਾ ਹੁਣ ਰੇਟ ਦੱਸ ਦਿਓ ਬਾਈ ਜਾਇਜ਼ ਜਿਹਾ, ਕਿੰਨੇ ਦਾ ਦੇਣਾ ਇਹ?
ਵੀਰੇ ਡਿਮਾਂਡ ਇਹਦੀ ਹੈਗੀ ਆ 6.5 ਲੱਖ ਦੀ।
6.5, ਠੀਕ ਹੈ ਜੀ।
ਹਾਂ, 21,000 ਰੁਪਈਆ ਦਾ ਜੱਗੂ ਵੀਰ ਦੀ ਜਿਹੜਾ ਵੀਡੀਓ ਦੇਖ ਕੇ ਆਊਗਾ, ਪਹਿਲਾਂ ਹੀ ਮਾਣ ਕੀਤਾ ਜਾਊਗਾ।
18
ਬਾਕੀ ਸਾਡਾ ਭੋਲਾ ਵੀਰ ਵੱਧ ਤੋਂ ਵੱਧ ਮਾਣ ਕਰੂਗਾ ਜਿਹੜਾ ਵੀਰ ਸਾਡੇ ਕੋਲ ਟਰੈਕਟਰ ਲੈਣ ਆਊਗਾ।
ਬਾਈ ਕਿਤੇ ਪਹਿਲੇ ਨੇ ਵੱਧ ਮੰਗੀ ਫਿਰ? ਹਾਂ ਠੀਕ ਆ।
ਨਹੀਂ ਨਹੀਂ ਵੀਰੇ,
ਤੇ ਬਾਈ ਅੱਗੇ ਆ ਗਿਆ 9010। ਇਹ ਟਰੈਕਟਰ ਬਹੁਤ ਘੱਟ ਮਿਲਦਾ ਬਾਈ ਪੰਜਾਬ 'ਚ, ਹੁਣ ਵੀ ਮੈਂ ਨਾ ਗਿਣਵੇਂ ਚੁਣਵੇਂ ਟਰੈਕਟਰ ਹੋਣੇ ਨੇ ਇਹ, ਹਨਾ ਜੀ?
ਗਿਣਵੇਂ ਚੁਣਵੇਂ ਹੋਣਗੇ ਵੀਰੇ। ਹਾਂਜੀ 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 ਹਾਂਜੀ।
ਬਿਲਕੁਲ ਜੀ, ਕਿਉਂਕਿ ਐਡਾ ਟਰੈਕਟਰ ਬਾਈ ਜਿਹਨੂੰ ਕਿਸੇ ਦਾ ਵੀਰ ਦਾ ਐਨ ਕੋਈ ਵਧੀਆ ਕੰਮ ਆ ਹਾਈ ਲੈਵਲ ਦਾ, ਉਹੀ ਬੰਦਾ ਇਹ ਟਰੈਕਟਰ ਲੈਂਦਾ। ਇਹਦੇ ਨਵੇਂ ਦਾ ਰੇਟ ਵੀ ਬਾਈ ਕਾਫੀ ਆ।
ਜੱਗੂ ਵੀਰੇ, ਜਿਵੇਂ ਪਰਾਲੀ ਵਾਲੇ ਵੀਰ ਹੋ ਗਏ ਆਪਣੇ, ਤੇ ਜਿਹੜੇ ਬਾਕੀ ਮੱਕੀ ਦਾ ਅਚਾਰ ਪਾਉਣੇ ਆ, ਉਹ ਮਸ਼ੀਨ ਵਾਲਾ ਵੀਰ, ਉਹਨਾਂ ਵਾਸਤੇ ਵਧੀਆ ਬੈਸਟ ਟਰੈਕਟਰ ਹੈ ਜੀ।
ਹਾਂਜੀ, ਓਕੇ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਬਈ ਤਾਂ ਜਹਾਜ਼ੇ ਲੱਗਦਾ ਉੱਪਰ ਬਹਿ ਗਏ ਯਾਰ, ਹੈ ਜੀ?
ਹਾਂ ਹਾਂ ਵੀਰੇ, ਜਹਾਜ਼ ਵਾਲਾ ਹੀ ਕੰਮ ਆ। ਹਾਂ,
ਸਹੀ ਗੱਲ ਆ ਬਾਈ। ਬਾਈ ਮਾਡਲ ਦਾ ਪੁੱਛਿਆ ਨਹੀਂ ਇਹਦਾ।
ਮਾਡਲ ਵੀਰੇ ਮਾਰਕਾ 2022 ਆ, ਨਿਕਲਿਆ 2023 ਚ ਹੋਇਆ ਇਹ।
ਠੀਕ ਹੈ ਜੀ।
ਹਾਂਜੀ, 600 ਕੁਛ ਘੰਟੇ ਚੱਲੇ ਆ, ਕੰਪਨੀ ਰਿਕਾਰਡ ਤੇ ਟਰੈਕਟਰ ਆ ਵੀਰੇ ਇਹ।
690 ਘੰਟੇ ਬਾਈ ਟਰੈਕਟਰ ਜੈਨੂਨ ਚੱਲਿਆ ਬਾਈ।
ਹਾਂਜੀ, ਕੰਪਨੀ ਰਿਕਾਰਡ ਤੇ ਆ ਵੀਰੇ।
ਠੀਕ ਹੈ ਜੀ।
ਹਾਂਜੀ।
ਇਹਦੇ 'ਚ ਬਾਈ ਹੋਰ ਕੀ ਕੀ ਫੰਕਸ਼ਨ ਹੈ ਟਰੈਕਟਰ 'ਚ ਇਹਦੇ ਵਿੱਚ ਅਲੱਗ ਬਾਕੀਆਂ ਨਾਲੋਂ?
ਇਹ ਵੀਰੇ ਟੌਪ ਮਾਡਲ ਹੋ ਗਿਆ, 90 HP ਹੋ ਗਿਆ, ਡਬਲ ਡਿਸਟ੍ਰੀਬਿਊਟਰ ਹੋ ਗਿਆ।
ਓਕੇ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ,
ਲੋ ਬਾਈ,
ਤੇ ਸ਼ਟਲ ਗੇਅਰ ਹੋ ਗਿਆ।
ਟਰੈਕਟਰ ਦਾ ਲੰਬਾ ਚੌੜਾ ਬਾਈ, ਪਿਛਲੇ ਟਾਇਰ ਵੀ ਇਹਦੇ ਬੜੇ ਹੈ ਨਾ ਜੀ?
ਕੰਬਾਈਨ ਵਾਲੇ ਹੁੰਦੇ ਆ ਵੀਰੇ ਇਹਨੂੰ।
ਠੀਕ ਹੈ ਜੀ।
ਹਾਂਜੀ।
ਮਾਡਲ 22 ਹੈ ਨਾ ਜੀ ਇਹ?
ਮਾਡਲ 22 ਹੈ ਵੀਰੇ, ਨਿਕਲਿਆ 22 ਦੇ ਵੀ 12ਵੇਂ ਮਹੀਨੇ ਦਾ ਵੀਰੇ।
ਓਕੇ। ਅੱਛਾ, 22 ਦੇ 12ਵੇਂ ਦਾ।
12ਵੇਂ ਦਾ, ਹਾਂਜੀ। ਨਿਕਲਿਆ ਜਾਣੀ 23 ਚ ਹੋਇਆ ਟਰੈਕਟਰ ਇਹ।
ਆਰਸੀ 23 ਦੀ ਆ, ਆਰਸੀ 23 ਦੀ ਆ।
ਹਾਂਜੀ।
ਠੀਕ ਹੈ ਜੀ। ਟਰੈਕਟਰ ਓਰੀਜਨਲ ਆ ਬਾਈ ਸਾਰਾ ਕੋਈ?
ਰਹਿਣਾ ਵੀਰੇ, ਰਹਿਣਾ।
ਓਕੇ ਜੀ।
ਹਾਂਜੀ।
ਤੇ ਇਹਦਾ ਜਿਹੜਾ ਰੇਟ ਆ ਬਾਈ, ਉਹ ਬਾਈ ਕਹਿੰਦਾ ਆਪਾਂ ਫੋਨ ਤੇ ਦੱਸਾਂਗੇ। ਇੱਕੋ ਟਰੈਕਟਰ ਹੈ, ਠੀਕ ਹੈ ਜੀ, ਕਿਉਂਕਿ ਤੁਹਾਨੂੰ ਪਤਾ ਇਹਦਾ ਰੇਟ ਦਾ ਸਿਸਟਮ ਅਲੱਗ ਹੁੰਦਾ, ਬਾਈ ਕਹਿੰਦਾ ਫੋਨ ਤੇ ਆਪਾਂ ਦੱਸ ਦਾਂਗੇ ਜਿਹਨੇ ਵੀ ਲੈਣਾ ਹੋਇਆ। ਬਾਈ ਦਾ ਨੰਬਰ ਆਪਾਂ ਵੀਡੀਓ ਤੇ।
ਮੇਰਾ ਵੀਰ ਜਿਹਨੇ ਲੈਣਾ ਫੋਨ ਉਹੀ ਕਰਿਓ, ਬੇਨਤੀ ਇਹ ਆ ਵੀ ਹਾਂ ਥੋੜਾ ਜਿਹਾ ਫੋਨ ਪਹਿਲਾਂ ਹੀ ਬਿਜੀ ਹੁੰਦਾ, ਫਿਰ ਔਖਾ ਜਿਹਾ ਹੋ ਜਾਂਦਾ ਵੀਰੇ ਯਾਰ।
ਠੀਕ ਹੈ ਜੀ। ਓਕੇ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ, ਕਿਉਂਕਿ ਟਰੈਕਟਰ ਬਾਈ ਕੋਲ ਕਾਫੀ ਹੁੰਦੇ ਨੇ, ਫੋਨ ਬਹੁਤ ਆਉਂਦੇ ਨੇ।
ਹਾਂਜੀ
ਠੀਕ ਹੈ ਜੀ। ਤਾਂ ਵੀਰਾਂ ਨੂੰ ਬੇਨਤੀ ਹੁੰਦੀ ਹੈ ਵੀ ਜੇ ਕੋਈ ਚਾਹਵਾਨ ਹੁੰਦਾ, ਚਲੋ ਪੁੱਛਣਾ ਤਾਂ ਬਣਦਾ ਹੀ, ਚਲੋ ਬਾਈ ਕਿਸੇ ਨੇ ਦੂਰੋਂ ਆਉਣਾ ਹੁੰਦਾ ਹੈ ਨਾ।
ਹਾਂਜੀ ਹਾਂਜੀ, ਸਹੀ ਗੱਲ ਹੈ ਵੀਰੇ।
ਤੇ ਇੱਕ ਵੀਰਾਂ ਨੂੰ ਹੋਰ ਬੇਨਤੀ ਹੁੰਦੀ ਹੈ ਵੀ ਕੋਈ ਵੀ ਜਿਹਨੇ ਕਿਸੇ ਨੇ ਆਉਣਾ, ਕਿਸੇ ਨੇ ਦੇਖਣ ਦਾ ਵੀ ਇਹਨੂੰ ਫੋਨ ਕਰਕੇ ਆਇਆ ਕਰੋ ਬਈ ਆਹ ਟਰੈਕਟਰ ਤੁਹਾਡੇ ਕੋਲ ਖੜਾ ਕਿ ਨਹੀਂ ਖੜਾ।
ਹਾਂਜੀ ਵੀਰੇ, ਕਈ ਵਾਰ ਵਿਕ ਵੀ ਜਾਂਦਾ ਹੈ, ਵਿਕ ਜਾਂਦਾ ਵੀਰੇ।
ਕਈ ਵਾਰ ਵਿਕਿਆ ਦਾ ਬੰਦਾ ਬਾਈ ਦੂਰੋਂ 100-200 ਕਿਲੋਮੀਟਰ ਆ ਜਾਂਦਾ, ਫਿਰ ਆਪਣੇ ਆਪ ਨੂੰ ਨਹੀਂ ਚੰਗਾ ਲੱਗਦਾ ਹਨਾ ਜੀ।
ਸਹੀ ਗੱਲ ਹੈ ਵੀਰੇ, ਸਹੀ ਗੱਲ ਹੈ, ਸਹੀ ਗੱਲ ਹੈ ਵੀਰੇ, ਸਹੀ।
ਅੱਗੇ ਬਾਈ ਯੂਵੋ ਆ ਗਿਆ ਜੀ 585 ਬਾਈ ਜੀ, ਇਹ 4x4 ਹੈ ਜੀ।
ਜੱਗੂ ਵੀਰੇ, ਇਹਦੇ ਨਾਲ ਤਾਂ ਮੱਥੇ ਹੀ ਟੇਕੇ ਨੇ ਯਾਰ ਵੀਰੇ ਨੇ ਸਾਡੇ ਨੇ।
ਅੱਛਾ ਠੀਕ ਆ,
ਹਾਂ, ਮਾਰਕਾ 2023 ਆ, ਲਿਆ 24 ਚ ਤਾਂ, ਪਰ ਟਾਇਰ ਦੇਖ ਲੈ ਨਾਲ ਦੇ ਹੁਣ ਵੀ 98 ਪੈਸੇ ਕਹਿ ਸਕਦੇ ਆ ਟਰੈਕਟਰ ਦੇ ਆਪਾਂ।
24 'ਚ, ਠੀਕ ਹੈ ਜੀ। 98 ਹੀ ਖੜੇ ਆ, ਪੱਕੀ ਗੱਲ ਹੈ ਜੀ।
ਭੋਲੇ ਵੀਰੇ, ਰਿੰਮਾਂ ਦੀਆਂ ਗੁੱਲੀਆਂ ਦਾ ਦਿਖਾ, ਨਿਕਲ ਵੀ ਓਕਣਾ ਹੀ ਪਿਆ, ਹਲੇ ਆਪਾਂ ਧਵਾਇਆ ਨਹੀਂ ਵੀਰੇ ਟਰੈਕਟਰ।
ਨਹੀਂ ਬਿਲਕੁਲ ਧੋਤਾ ਵੀ ਨਹੀਂ ਹੈਗਾ ਜੀ,
ਹਾਂਜੀ, ਆ ਦੇਖੋ ਗੁੱਲੀਆਂ ਦਾ ਨਿਕਲ ਵੀ ਓਕਣਾ ਹੀ ਪਿਆ, ਦੇਖ ਆ ਦੇਖ ਵੀਰੇ, ਪਿਆ ਨਾ ਬਾਈ।
ਪੱਕੀ ਗੱਲ ਹੈ ਬਾਈ। ਲੱਕੀ ਬਾਈ ਦਾ ਰੇਟ ਹੁਣ ਜਾਇਜ਼ ਜਿਹਾ ਦੱਸੀ ਬਾਈ, ਕਿੰਨੇ ਦਾ ਦੇਣਾ ਟਰੈਕਟਰ ਇਹ?
ਵੀਰੇ ਡਿਮਾਂਡ ਇਹਦੀ 7.25 ਲੱਖ ਦੀ ਆ।
7.25, ਠੀਕ ਹੈ ਜੀ।
ਹਾਂਜੀ, ਬਾਕੀ ਮਾਣ ਵੱਧ ਤੋਂ ਵੱਧ ਕਰ ਦਾਂਗੇ ਵੀਰੇ।
ਓਕੇ ਜੀ।
ਹਾਂਜੀ।
585 ਆ ਬਾਈ, ਇਹ ਚ 575 ਵੀ ਆਉਂਦਾ ਬਾਈ। ਇਹ ਚ ਵੀ ਮਾਡਲਾਂ ਮੂਡਲਾਂ ਦਾ ਫਰਕ ਹੁੰਦਾ ਕਿ ਨਹੀਂ?
ਨਹੀਂ ਵੀਰੇ, 85 ਤਾਂ ਇਹ ਹਾਈ ਲੋ ਮੀਡੀਅਮ ਚ ਆਉਂਦਾ, ਜਿਹੜਾ 4 ਵੀਲ ਚ ਆ ਗਿਆ ਨਾ, ਟੈਕ ਪਲੱਸ ਕਹਿ ਦਿੰਦੇ ਆ ਇਹਨੂੰ।
ਠੀਕ ਹੈ ਜੀ। ਓਕੇ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਈ ਤੁਹਾਨੂੰ ਮੀਟਰ ਰੀਡਿੰਗ ਦੱਸ ਦਿੰਦੇ ਆ, 500 ਘੰਟੇ ਦੇ ਕਰੀਬ ਚੱਲਿਆ ਵਾ ਟਰੈਕਟਰ ਇਹ।
ਹਾਂਜੀ।
ਠੀਕ ਹੈ ਜੀ। ਬਾਕੀ ਟਰੈਕਟਰ ਜੀ 555।
ਇਹ 555 ਜੱਗੂ ਵੀਰੇ, ਪਹਿਲਾਂ ਤਾਂ ਸੈਂਟਰ ਗੇਅਰ ਆ।
ਠੀਕ ਹੈ ਜੀ।
ਹਾਂਜੀ, ਇਹ ਥੋੜੀ ਮੰਗ ਲੋਕਾਂ ਦੀ ਵੱਧ ਆ, ਸੈਂਟਰ ਗੇਅਰ ਬਹੁਤ ਘੱਟ ਟਰੈਕਟਰ ਮਿਲਦਾ।
ਓਕੇ ਓਕੇ ਜੀ, ਬਿਲਕੁਲ ਜੀ ਬਿਲਕੁਲ।
ਇਹ 2019 ਮਾਡਲ ਆ ਵੀਰੇ।
19 ਮਾਡਲ ਹੈ, ਠੀਕ ਹੈ ਜੀ।
ਹਾਂਜੀ।
ਟੈਟੂ ਨਾਲ ਦੇ ਨੇ ਜੀ?
ਟਾਇਰ ਟੂਰ ਹਾਂਜੀ ਵੀਰੇ।
ਠੀਕ ਹੈ ਜੀ।
ਹਾਂਜੀ
ਓਕੇ। ਓਰੀਜਨਲ ਬਾਈ ਕੰਡੀਸ਼ਨ ਦਾ ਕਿ ਮਾੜਾ ਮੋਟਾ ਹੈਗਾ?
ਵੀਰੇ, ਮਾੜਾ ਮੋਟਾ ਤਾਂ ਕੀਤਾ ਹੋਇਆ, ਮੈਂ ਝੂਠ ਬੋਲਾਂ
ਠੀਕ ਆ ਬਾਈ, ਥੋੜੀ ਬਹੁਤੀ ਜਿਵੇਂ ਕਿਤੇ ਮਾੜੀ ਮੋਟੀ ਲਿੰਕਾਂ ਲੁੰਕਾਂ ਤੇ ਲਾ ਲਓ ਹਲਕੀ ਫੁਲਕੀ ਕਿ।
ਵੀਰੇ, ਲਿੰਕਾਂ ਤੇ ਲਾ ਲਓ, ਜਿਵੇਂ ਮਾੜਾ ਮੋਟਾ ਹਿੱਸੇ ਤੋਂ ਰੰਗ ਲੈ ਜਾਂਦਾ, ਮਾੜਾ ਮੋਟਾ ਰਿਮ ਰੁਮ ਕਿਨਾਰੀ ਹੋ ਜਾਂਦੀ ਹੈ, ਇੰਨਾ ਕੁ ਤਾਂ ਵੀਰੇ ਕਰਨਾ ਹੀ ਪੈਂਦਾ, ਮੈਂ ਝੂਠ ਬੋਲੀ ਹੈ।
ਠੀਕ ਹੈ ਜੀ,
ਇਹ ਮਾੜਾ ਮੋਟਾ ਹੋਇਆ ਹੋਇਆ।
ਠੀਕ ਹੈ ਬਾਈ ਗੱਲ। ਓਕੇ ਜੀ।
ਹਾਂਜੀ।
ਤੇ ਆਪਾਂ ਬਾਈ ਵੀਡੀਓ ਵਿੱਚ ਤਾਂ ਦੱਸ ਦਿੰਦੇ ਆ, ਠੀਕ ਹੈ ਜੀ, ਕੋਈ ਕੱਲ੍ਹ ਨੂੰ ਆ ਕੇ ਵੀਰ ਕਹਿ ਦੇਵੇ ਫਿਰ ਔਖਾ ਲੱਗਦਾ ਥੋੜ੍ਹਾ ਜਿਹਾ। ਆਪਾਂ ਵੀਡੀਓ ਵਿੱਚ ਬਾਈ ਨੂੰ ਤਾਂ ਹੀ ਪੁੱਛ ਲਈਦਾ ਹਰੇਕ ਟਰੈਕਟਰ ਦੇ ਪਹਿਲਾਂ ਵੀ ਬਾਈ ਇਹਨੂੰ ਟੱਚਿੰਗ ਹੈਗੀ ਕਿ ਨਹੀਂ ਹੈਗੀ। ਠੀਕ ਹੈ। ਇਹ ਬਾਈ ਆਪਣਾ ਮਾਡਲ 19 ਦੱਸਿਆ ਨਾ ਜੀ, ਇਹਦਾ ਰੇਟ ਕਿੰਨਾ ਜਾਇਜ਼ ਹੈ ਜੀ?
19 ਮਾਡਲ ਆ ਵੀਰੇ, 4.5 ਲੱਖ ਦੀ ਡਿਮਾਂਡ ਆ ਵੀਰੇ।
4.5, 19 ਮਾਡਲ, 4.5 ਲੱਖ ਮੁੱਲ ਹੈ ਜੀ।
ਹਾਂਜੀ ਹਾਂਜੀ
ਬਾਕੀ ਮੌਕੇ ਤੇ ਬਾਈ ਕਹਿੰਦਾ ਜਿੰਨੇ ਵੀ ਟਰੈਕਟਰ ਆ ਸਾਰਿਆਂ ਚੋਂ ਵਧੀਆ ਮਾਨਦਾਨ ਹੋਊਗਾ ਪੂਰੇ ਖੁੱਲੇ ਦਿਲ ਨਾਲ। ਠੀਕ ਹੈ ਜੀ। ਤੇ ਬਾਕੀ ਹੋਰ ਇੱਧਰ ਵੀ ਖੜਾ ਬਾਈ ਅਰਜਨ 605। ਭੁੱਲੇ ਬਾਈ ਆ ਵੀ ਦਿਖਾ ਦੇ ਯਾਰ।
ਇਹ ਬਾਈ ਮਾਡਲ ਕਿਹੜਾ ਜੀ?
ਇਹ 2013 ਮਾਡਲ ਆ ਵੀਰੇ।
2013। ਪਿਛਲੇ ਟਾਇਰ ਬਾਈ ਪੈਣੇ ਇਹਦੇ, ਹਨਾ ਜੀ?
ਹਾਂਜੀ, ਕੱਲ੍ਹ ਨੂੰ ਪਵਾ ਦੇਣੇ ਆ।
ਪਵਾ ਦੂੰਗੇ ਟਾਇਰ ਬਾ? ਠੀਕ ਹੈ ਜੀ, ਠੀਕ ਹੈ।
ਹਾਂਜੀ, ਕੱਲ੍ਹ ਪਵਾ ਦਾਂਗੇ ਵੀਰੇ।
ਇਹਦਾ ਵੀ ਤੁਸੀਂ ਟਾਇਰ ਪਵਾ ਕੇ ਦੱਸ ਦਿਓ ਕਿੰਨੇ ਦਾ ਦੇਣਾ ਜੀ ਇਹ।
ਵੀਰੇ ਜੇ ਤਾਂ ਟਾਇਰਾਂ ਤੋਂ ਬਿਨਾਂ ਦੀ ਰੇਟ ਦੀ ਗੱਲ ਆ, ਫਿਰ ਤਾਂ 3,65,000 ਦੀ ਡਿਮਾਂਡ ਆ।
ਠੀਕ ਹੈ ਜੀ, ਓਕੇ ਜੀ।
ਬਾਕੀ ਜੇ ਕੱਲ੍ਹ ਨੂੰ ਵੀਰੇ ਟਾਇਰ ਪੈ ਗਏ, ਫਿਰ ਉਸ ਹਿਸਾਬ ਨਾਲ ਕਰ ਲਾਂਗੇ, ਕੋਈ ਗੱਲ ਨਹੀਂ।
ਠੀਕ ਹੈ, ਮਤਲਬ ਕਿ ਜਿੰਨੇ ਕਿਤੇ ਤੁਹਾਡੇ ਟਾਇਰ ਪੈ ਗਏ ਉਹ ਹਿਸਾਬ ਨਾਲ ਐਡਜਸਟਮੈਂਟ ਹੋ ਜਾਊਗੀ।
ਹਾਂਜੀ ਹਾਂਜੀ,
ਠੀਕ ਹੈ ਬਾਈ। ਮਾਡਲ 13 ਹੈ ਨਾ ਜੀ ਇਹ, ਸਾਈਡ ਗੇਅਰ ਦੇ ਵਿੱਚ।
13 ਵੀਰੇ।
ਠੀਕ ਹੈ ਜੀ, ਓਕੇ ਜੀ।
ਹਾਂਜੀ, ਮੈਕੋ ਪੰਪ ਆ। ਹਾਂਜੀ,
ਆ 745 ਜੀ,
ਇਹ ਵੀਰ ਮੇਰੇ ਵਿਕ ਗਿਆ ਅੱਜ।
ਇਹ ਵਿਕ ਗਿਆ। ਠੀਕ ਹੈ ਜੀ।
ਹਾਂਜੀ,
ਅੱਗੇ 750 ਵੀ ਖੜਾ ਇੱਕ ਜੀ। ਬਾਈ 2 ਸਪੀਡ ਹੈ ਜੀ ਇਹ,
ਇਹ 2 ਸਪੀਡ ਆ ਵੀਰੇ, 2013 ਮਾਡਲ ਆ।
13 ਮਾਡਲ। ਠੀਕ ਹੈ ਜੀ, ਓਕੇ ਜੀ।
ਹਾਂਜੀ
ਬਾਈ ਦੇਖਣ ਨੂੰ ਸ਼ੋਅ ਸ਼ੂ ਤੇ ਮਾਡਲ ਉੱਚਾ ਲੱਗਦਾ ਟਰੈਕਟਰ, ਮੈਂ 17 18 ਮਾਡਲ ਲੱਗਿਆ ਸੀ ਕਹਿਣ ਨੂੰ।
ਹਾਂਜੀ ਹਾਂਜੀ ਹਾਂਜੀ, 13 ਮਾਡਲ ਆ ਵੀਰੇ।
ਠੀਕ ਹੈ ਜੀ, ਓਕੇ। ਬਾਈ ਟਾਇਰਾਂ ਦੀ ਕੰਡੀਸ਼ਨ ਦੇਖ ਲਓ, ਪਿਛਲੇ ਟਾਇਰ ਅੱਧੇ ਕੁ ਹੋਣਗੇ ਜੀ, 45 ਪੈਸੇ ਮੰਨ ਲਓ, ਮੁੱਢਲੇ ਟਾਇਰ ਵੀ ਇੰਨੇ ਕੁ ਆ ਜੀ। ਇਹਦਾ ਮੁੱਲ ਬਾਈ ਜਾਇਜ਼ ਆ ਜੀ,
ਇਹਦਾ ਵੀਰੇ 3,85,000 ਦੀ ਡਿਮਾਂਡ ਆ।
385।
ਹਾਂਜੀ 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 ਵੀਰੇ,
ਠੀਕ ਹੈ ਜੀ। ਪਾਵਰ ਸਟੀਅਰਿੰਗ ਵਾਲਾ ਜੀ, 2 ਸਪੀਡ ਹੈ ਜੀ। ਠੀਕ ਹੈ। ਤੇ ਬਾਕੀ ਬਾਈ ਇੱਕ ਆਪਾਂ ਵੀਡੀਓ ਤੇ ਬਾਈ ਕੋਲੋਂ ਹੋਰ ਬਣਾ ਲੈਣੀ ਹੈ ਜੀ। ਤੇ ਬਾਕੀ ਸਾਨੂੰ ਇਸ ਵੀਡੀਓ ਦੇ ਵਿੱਚ ਜਿੰਨੇ ਵੀ ਟਰੈਕਟਰ ਦਿਖਾਏ ਨੇ, ਇੱਧਰ ਚਾਰ ਖੜੇ ਆ। ਠੀਕ ਹੈ ਜੀ। ਤੇ ਬਾਈ ਇੱਕ ਵਾਰ ਨੰਬਰ ਦਿਖਾ ਦਿਓ ਸਾਹਮਣੇ ਸਕਰੀਨ ਤੇ। ਲੱਕੀ ਬਾਈ, ਇੱਕ ਨਾ ਤੁਸੀਂ ਆਪਣੀ ਲੋਕੇਸ਼ਨ ਬੜੀ ਚੰਗੀ ਤਰ੍ਹਾਂ ਵੀਰਾਂ ਨੂੰ ਸਮਝਾ ਦਿਓ ਵੀ ਕਿੱਥੇ ਆ। ਤੁਸੀਂ ਮੈਨੂੰ ਦੱਸਿਆ ਵੀ ਅੱਜ ਇੱਕ ਬੰਦੇ ਸਮਰਾਲੇ ਪਹੁੰਚ ਗਏ, ਉੱਥੇ ਲੁਧਿਆਣੇ ਪਹੁੰਚ।
ਲੁਧਿਆਣੇ ਦੇ ਵੀਰੇ ਉਹ। ਹਾਂ, ਸਮਰਾਲਾ ਚੌਂਕ ਕਹੀ ਗਏ ਆ ਵੀਰੇ।
ਹਾਂਜੀ ਹਾਂ,
ਆਪਣਾ ਸਮਰਾਲਾ ਸ਼ਹਿਰ ਆ, ਲੁਧਿਆਣਾ ਜ਼ਿਲ੍ਹਾ, ਤੇ ਸਮਰਾਲੇ ਸ਼ਹਿਰ ਦੇ ਵਿੱਚ ਆਪਣਾ ਹੀਰੋ ਹੋਂਡਾ ਏਜੰਸੀ ਆ, ਨਾਲ ਸ਼ੋਰੂਮ ਆ ਗਿੱਲ ਐਂਡ ਕਲੇਰ ਦਾ।
ਠੀਕ ਹੈ ਜੀ, ਓਕੇ ਜੀ, ਓਕੇ ਜੀ, ਠੀਕ ਹੈ ਜੀ।
ਹਾਂਜੀ ਵੀਰੇ।
ਤੇ ਬਾਕੀ ਨੰਬਰ ਬਾਈ ਸਾਹਮਣੇ ਚੱਲਦੇ ਸਕਰੀਨ ਤੇ, 9815564031, ਇਹ ਨੰਬਰ ਤੁਹਾਡਾ ਬਾਈ?
ਹਾਂਜੀ ਵੀਰੇ, ਉਹ ਗੁਰਦੀਪ ਬਾਈ ਦਾ ਵੀਰੇ।
ਠੀਕ ਹੈ। ਉਹ ਦੂਜਾ ਨੰਬਰ ਬਾਈ ਦਾ ਜੀ? ਓਕੇ ਜੀ।
ਹਾਂਜੀ, ਬਾਕੀ ਵੀਰੇ ਡੀਲ ਆਪਣੇ ਭੋਲਾ ਵੀਰ ਕਰਨਗੇ।
ਤੇ ਦੋ ਨੰਬਰ ਚ ਓਕੇ ਜੀ।
ਹਾਂਜੀ ਹਾਂਜੀ
ਜ਼ਿਆਦਾਤਰ ਕਿਉਂਕਿ ਬਾਈ ਕਈ ਵਾਰ ਬਾਹਰ ਰਹਿੰਦਾ ਬਾਈ ਫੀਲਡ ਦੇ ਵਿੱਚ, ਵੀਰ ਇੱਥੇ ਹੀ ਰਹਿੰਦਾ।
ਹਾਂਜੀ ਹਾਂਜੀ ਵੀਰੇ, ਇਹ ਵੱਡਾ ਵੀਰੇ ਕਰੂਗਾ ਮੇਰਾ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਬਾਈ ਹੁਣ ਜਿਹੜਾ ਵੀਰ ਆਇਆ ਟਰੈਕਟਰ ਦੇਖਣ, ਮਾਨਦਾਨ ਵਧੀਆ ਕਰੋ ਐਨ।
ਹਾਂਜੀ ਵੀਰੇ। ਵੀਰੇ ਮੈਂ ਕਹਿੰਦਾ ਚਿੰਤਾ ਨਾ ਕਰ ਯਾਰ ਤੂੰ।
ਠੀਕ ਆ, ਵੀ ਕੋਈ ਐ ਨਾ ਹੋਵੇ ਜੀ 5-7 ਹਜ਼ਾਰ ਪਿੱਛੇ ਕੋਈ ਬੰਦਾ ਹੈ ਜੀ।
ਹਾਂਜੀ, ਉਹ ਨਾ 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 ਯਾਰ ਵੀਰੇ, ਕੋਈ ਚੱਕਰ ਹੀ ਨਹੀਂ।
ਠੀਕ ਹੈ ਜੀ,
ਹਾਂਜੀ, ਜਿਹੜਾ ਵਧੀਆ ਮੁੱਲ ਮਾਡਲ ਦੇ ਹਿਸਾਬ ਨਾਲ ਲਾ ਕੇ ਜਾਊਗਾ, ਵਧੀਆ ਮਾਣ ਕਰਕੇ ਤੋਰਾਂਗੇ ਵੀਰੇ।
ਠੀਕ ਹੈ ਜੀ। ਬਾਈ ਇੱਕ ਗੱਲ ਦੀ ਗਾਰੰਟੀ ਆ, ਮਾੜੇ ਮੋਟੇ ਪੈਸੇ ਪਿੱਛੇ ਨਹੀਂ ਬਾਈ ਤੁਹਾਨੂੰ ਜਾਣ ਦਿੰਦਾ। ਜੇ ਕੋਈ ਕਿਤੇ ਫਰਕ ਜ਼ਿਆਦਾ ਹੋਵੇ ਵੀ ਕੰਮ ਅੜਿਆ ਹੋਇਆ, ਫੇਰ ਬਾਈ ਉੱਥੇ ਆਪਾਂ ਕੁਝ ਕਹਿ ਨਹੀਂ ਸਕਦੇ। 5-7 ਹਜ਼ਾਰ ਦੀ, 10-15 ਹਜ਼ਾਰ ਦੀ ਗੱਲ ਕੋਈ ਨਹੀਂ ਹੁੰਦੀ।
ਹਾਂਜੀ ਵੀਰੇ,
ਤੇ ਠੀਕ ਆ ਬਾਈ, ਆਪਾਂ ਇੱਕ ਵੀਡੀਓ ਹੋਰ ਬਣਾ ਲਵਾਂਗੇ, ਉਹ ਆਪਾਂ ਅਗਲੇ ਬਲੌਗ ਦੇ ਵਿੱਚ ਪਾਵਾਂਗੇ ਜੀ। ਅਗਲੀ ਵੀਡੀਓ 'ਚ ਮਿਲਦੇ ਹਾਂ, ਧੰਨਵਾਦ।
ਧੰਨਵਾਦ। ਠੀਕ ਹੈ ਵੀਰੇ।